ਧੰਨਵਾਦ ਪਹਿਲਾਂ ਗੱਲ ਚੱਲ ਗਏ ਬਣਾਇਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਐਸਟੀਮੇਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਮਝਦੇ ਕਿ ਨਹੀਂ ਗੱਲ? ਤੁਸੀਂ ਪਹਿਲਾਂ ਹੀ ਧੰਨਵਾਦ ਕਰੀ ਜਾਂਦੇ ਹੋ। ਪਹਿਲਾਂ ਯਾਰ ਗਡਕਰੀ ਸਾਹਿਬ ਕੋ ਦੇਣ ਤੇ ਹੀ ਤੇ ਕੋਈ ਗੱਲ ਨਹੀਂ, ਪਰ ਮੇਰਾ ਖਿਆਲ ਹੈ ਵੀ ਧੰਨਵਾਦ ਦੇ ਕਾਰਨ ਕੋਈ ਹੋਰ ਨੇ।
ਨਹੀਂ, ਕੀ ਹੈ, ਖੁੱਲ ਕੇ ਦੱਸੋ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ?
ਨਹੀਂ ਨਹੀਂ, ਖੁੱਲ ਕੇ ਨਹੀਂ, ਨਹੀਂ ਪੋਲੀਟੀਕਲੀ ਵੇਖੋ, ਮੈਂ ਤਾਂ ਮਤਲਬ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ।
ਕੀ ਮਨਸ਼ਾ ਲੱਗਦੀ ਹੈ? ਸ਼ਾਮਲ ਹੋਣ ਦੀ।
ਨਹੀਂ ਨਹੀਂ, ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰਿੱਝ ਰਿਹਾ। ਹਾਂ, ਕੱਲਾ ਮੈਨੂੰ ਨਹੀਂ ਲੱਗਦਾ, ਪਰ ਤੁਸੀਂ ਉੱਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਉਹ
ਹਾਂ, ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਮ੍ਰਿਤਸਰ ਦੀ ਦਾਲ ਰੋਜ਼ ਰਿੱਝਦੀ ਹੈ, ਪੰਜਾਬ ਦੀ ਦਾਲ ਦਾ ਮੀਡੀਆ ਦੇ ਸਾਹਮਣੇ ਰਿੱਝਦੀ ਹੈ।
ਹੂੰ
ਸਿੱਧੂ ਕਿਹਨਾਂ ਨੂੰ ਮਿਲ ਕੇ ਆਉਂਦੇ ਆ, ਕਿਹਨਾਂ ਨੂੰ ਨਹੀਂ ਮਿਲ ਕੇ ਆਉਂਦੇ, ਉਹਨਾਂ ਦਾ ਨਿੱਜੀ ਅਧਿਕਾਰ ਹੈ। ਉਹ ਗਡਕਰੀ ਸਾਹਿਬ ਨੂੰ ਮਿਲਣ, ਕਿਸੇ ਨੂੰ ਮਿਲਣ, ਇਹ ਤੇ ਉਹ ਹੀ ਦੱਸ ਸਕਦੇ ਆ ਕਿ ਉਹਦੀ ਪੋਲੀਟੀਕਲ ਮਨਸ਼ਾ ਕੀ ਹੈ। ਪਰ ਜੋ ਹਾਲਾਤ ਚੱਲਦੇ ਆ, ਜੋ ਪੋਲੀਟੀਕਲ ਪੰਜਾਬ ਦੇ ਵਿੱਚ ਹੋ ਰਿਹਾ, ਉਹਦੇ ਤੋਂ ਲਾਜ਼ਮੀ ਲੋਕ ਸ਼ੱਕ ਕਰਨਗੇ ਕਿ ਬੀਜੇਪੀ ਦੇ ਨੇੜੇ ਜਾ ਰਹੇ ਆ।
ਹੂੰ
ਸਮਝਦੇ ਕਿ ਨਹੀਂ ਗੱਲ? ਹਾਲਾਂ ਉਹ ਕਹਿੰਦੇ ਕਿ ਮਤਲਬ ਮੈਂ ਵੀ ਮਤਲਬ ਦੇਖਿਆ ਸੀਗਾ ਕਿ ਉਹ ਕਹਿੰਦੇ ਕਿ ਮੈਂ ਧੰਨਵਾਦ ਕਰਨ ਗਈ ਸੀ, ਪਰ ਧੰਨਵਾਦ ਕਾਹਦਾ ਕਰਨ ਗਏ?
ਹੂੰ
ਅੰਮ੍ਰਿਤਸਰ ਲਈ ਕੀ ਵਿਸ਼ੇਸ਼ ਦਿੱਤਾ ਗਡਕਰੀ ਨੇ?
ਹੂੰ
ਸਰ, ਅੰਮ੍ਰਿਤਸਰ ਲਈ ਕਿਹੜੀ ਚੀਜ਼ ਵਿਸ਼ੇਸ਼ ਗਡਕਰੀ ਨੇ ਦਿੱਤੀ ਹੈ ਜਿਹਦੇ ਲਈ ਸਾਡੀ ਭੈਣ ਉਹਦਾ ਧੰਨਵਾਦ ਕਰਨ ਗਈ?
ਹੂੰ
ਕੋਈ ਦਿੱਤੀ ਹੈ ਤਾਂ ਦੱਸੋ।
ਉਹ ਕਹਿੰਦੇ ਨੇ ਜੀ ਅਸੀਂ ਉਹਨਾਂ ਨੇ ਸਾਡੇ ਦਰਦ ਨੂੰ ਸਮਝਿਆ, ਉਸ ਕਰਕੇ ਮੈਂ ਉਹਨਾਂ ਦਾ।
ਕਿਹੜੇ ਦਰਦ ਨੂੰ? ਦਰਦ ਦੱਸਣਾ, ਕਿਹੜਾ ਦਰਦ ਹੈ
ਉਹ ਕਹਿੰਦੇ ਸ਼ਿਵਾਲਿਕ ਦੀ ਪਹਾੜੀਆਂ ਦਾ ਸੀ, ਇਸ ਤੋਂ ਇਲਾਵਾ ਫਲਾਈਓਵਰ ਦੀ ਉਹਨਾਂ ਨੇ ਮੇਰੀ ਮੰਗ ਮੰਨ ਲਈ ਕਿ ਅਸੀਂ ਬਣਾ ਦਾਂਗੇ।
ਯਾਰ? ਬੜਾ ਧੰਨਵਾਦ ਪਹਿਲਾਂ ਗੱਲ ਚੱਲ ਗਏ ਬਣਾਇਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਐਸਟੀਮੇਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਮਝਦੇ ਕਿ ਨਹੀਂ ਗੱਲ? ਤੁਸੀਂ ਪਹਿਲਾਂ ਹੀ ਧੰਨਵਾਦ ਕਰੀ ਜਾਂਦੇ ਹੋ। ਪਹਿਲਾਂ ਯਾਰ ਗਡਕਰੀ ਸਾਹਿਬ ਕੋ ਦੇਣ ਤੇ ਹੀ ਪਹਿਲਾਂ ਦੇਣ ਉਹ, ਫਿਰ ਤੇ ਜਦੋਂ ਉਹਨਾਂ ਦਾ ਧੰਨਵਾਦ ਕਰਨਾ ਬਣਦਾ, ਜੇ ਕੋਈ ਮੰਤਰੀ ਸਾਡੇ ਫੇਵਰ 'ਚ ਕਰਦਾ ਤੇ ਕੋਈ ਗੱਲ ਨਹੀਂ, ਪਰ ਮੇਰਾ ਖਿਆਲ ਹੈ ਵੀ ਧੰਨਵਾਦ ਦੇ ਕਾਰਨ ਕੋਈ ਹੋਰ ਨੇ।
ਹੂੰ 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 ਨਹੀਂ, ਕੀ ਹੈ, ਖੁੱਲ ਕੇ ਦੱਸੋ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ?
ਨਹੀਂ ਨਹੀਂ, ਖੁੱਲ ਕੇ ਨਹੀਂ, ਨਹੀਂ ਪੋਲੀਟੀਕਲੀ ਵੇਖੋ, ਮੈਂ ਤਾਂ ਮਤਲਬ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ, ਜੇ ਇਸ ਸਮੇਂ ਪੋਲੀਟੀਕਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਕਿਸੇ ਦੂਜੀ ਪਾਰਟੀ ਦੇ ਲੀਡਰਾਂ ਨੂੰ ਮਿਲਦਾ ਤੇ ਲਾਜ਼ਮੀ ਉਹਦਾ ਮਤਲਬ ਜਿਹੜਾ ਲੋਕ ਅਰਥ ਜਿਹੜੇ ਹੋਰ ਲੈਣਗੇ।
ਕੀ ਮਨਸ਼ਾ ਲੱਗਦੀ ਹੈ? ਸ਼ਾਮਲ ਹੋਣ ਦੀ। ਹੂੰ ਹੂੰ
ਸਮਝਦੇ ਕਿ ਨਹੀਂ ਗੱਲ? ਪਰ ਜਦੋਂ ਗਡਕਰੀ ਸਾਹਿਬ ਕੁਝ ਦੇ ਦੇਣਗੇ ਅੰਮ੍ਰਿਤਸਰ ਨੂੰ ਵਿਸ਼ੇਸ਼ ਪੈਕੇਜ, ਤੇ ਉਹ ਮਤਲਬ ਸਾਡੀ ਭੈਣ ਜਿੰਨੀ ਉਹਦਾ ਮਰਜ਼ੀ ਧੰਨਵਾਦ ਕਰੇ, ਸਾਨੂੰ ਕੀ ਇਤਰਾਜ਼ ਹੈ?
ਪਰ ਤੁਹਾਨੂੰ ਲੱਗਦਾ ਕਿ ਕੋਈ ਇਹ ਪਲਟੀ ਵੱਜ ਰਹੀ ਹੈ, ਕੁਝ ਹੋ ਰਿਹਾ ਕੋਈ ਏਦਾਂ ਦਾ?
ਨਹੀਂ ਨਹੀਂ, ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰਿੱਝ ਰਿਹਾ।
ਹੂੰ
ਹਾਂ, ਕੱਲਾ ਮੈਨੂੰ ਨਹੀਂ ਲੱਗਦਾ, ਪਰ ਤੁਸੀਂ ਉੱਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ। ਹਾਂ, ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਮ੍ਰਿਤਸਰ ਦੀ ਦਾਲ ਰੋਜ਼ ਰਿੱਝਦੀ ਹੈ, ਪੰਜਾਬ ਦੀ ਦਾਲ ਦਾ ਮੀਡੀਆ ਦੇ ਸਾਹਮਣੇ ਰਿੱਝਦੀ ਹੈ।
ਹਾਂਜੀ ਹਾਂਜੀ, ਉਹ ਹੂੰ ਹੂੰ
ਕਿੱਥੇ ਰਿੱਝਦੀ ਹੈ? ਇਸ ਕਰਕੇ ਤੁਹਾਨੂੰ ਪਤਾ ਕਿ ਦਾਲ ਰਿੱਝ ਰਹੀ ਆ, ਕੁਛ ਦਾ ਕੁਛ ਕੁਛ ਚੱਲ ਰਿਹਾ।
ਅੱਛਾ।
ਸਮਝਦੇ ਵੀ ਧਰਤੀ ਹਿੱਲ ਰਹੀ ਹੈ ਮਾਲਕੋ, ਕਾਂਗਰਸ ਹਿੱਲ ਰਹੀ ਹੈ।
ਹੂੰ
ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਉਹ ਕਿਹਨਾਂ ਨੂੰ ਮਿਲਦੇ ਆ, ਕਿਹਨਾਂ ਨੂੰ ਨਹੀਂ ਮਿਲਦੇ, ਉਹਨਾਂ ਦਾ ਫੈਸਲਾ ਸਾਡਾ ਨਹੀਂ
ਅੱਛਾ, ਤੁਹਾਨੂੰ ਤੇ ਨਹੀਂ ਕੋਈ ਇਹਦਾ, ਅਗਰ ਕਾਂਗਰਸ ਤੋਂ ਬੀਜੇਪੀ ਤੋਂ ਚਲੇ ਜਾਂਦੇ ਤੁਹਾਨੂੰ ਤਾਂ ਨਹੀਂ ਨੁਕਸਾਨ ਜਾਂ ਤੁਹਾਡੇ ਵਾਸਤੇ ਥ੍ਰੈਟ ਤੇ ਨਹੀਂ ਹੈ Navjot Kaur Sidhu?
ਕੋਈ ਸਾਡੇ ਵਾਸਤੇ। ਦੇਖੋ, ਮੈਂ ਕਈ ਵਾਰ ਕਲੀਅਰ ਕੀਤਾ, ਕਈ ਵਾਰ ਮੀਡੀਆ ਤੁਸੀਂ ਪੁੱਛਣ ਲੱਗਦੇ ਅਕਾਲੀ ਬੀਜੇਪੀ ਨਾਲ ਇਕੱਠੇ ਹੋ ਜਾਣ, ਕੋਈ ਕਾਂਗਰਸ ਚੋਂ ਇੱਧਰ ਨਾ ਚੱਲ ਜੇ, ਉੱਧਰ ਨਾ ਚੱਲ ਜੇ, ਸਾਡੇ ਵਾਸਤੇ ਕੋਈ ਖਤਰਾ ਨਹੀਂ। ਸਾਨੂੰ ਪਤਾ ਹੈ ਪੰਜਾਬ ਦੇ ਲੋਕ ਇਹਨਾਂ ਨੂੰ ਰੱਦ ਕਰ ਚੁੱਕੇ ਆ, ਹੁਣੇ ਹੀ ਰੱਦ ਕੀਤਾ ਜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਤੇ ਆਮ ਆਦਮੀ ਪਾਰਟੀ 27 ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੈ। ਸਾਡੇ ਵਾਸਤੇ ਲੋਕ ਕੋਈ ਖਤਰਾ ਨਹੀਂ, ਇੱਕ ਦੂਜੇ ਲਈ ਖਤਰਾ ਨੇ, ਸਾਡੇ ਵਾਸਤੇ ਕੋਈ ਖਤਰਾ ਨਹੀਂ। ਇਹ ਤੇ ਇੱਕ ਦੂਜੇ ਵਾਸਤੇ ਖਤਰਾ ਨਹੀਂ, ਇਹ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ ਸਾਡੇ ਲਈ ਇਹ ਨਹੀਂ ਹੈ। ਸਾਡੇ ਲਈ ਹੈ ਕਿ ਪੰਜਾਬ ਨੂੰ ਕਿੱਦਾਂ ਬਚਾਉਣਾ।
ਉਹ ਕਹਿੰਦੇ ਸਿੱਧੂ ਸਾਹਿਬ ਹੀ ਬਚਾ ਸਕਦੇ, ਉਹ ਕਲੇਮ ਕਰਦੇ ਆ।
ਚਲੋ ਅਜੇ ਤੋਂ ਆਏ ਵੀ ਨਹੀਂ, ਅਜੇ ਤੋਂ ਲੱਗੇ ਉੱਥੇ ਬੰਬੇ, ਅਜੇ ਤੋਂ ਉੱਥੇ ਆਪਣਾ ਕੰਮ ਕਰ ਰਹੇ, ਜੇ ਪੰਜਾਬ 'ਚ ਭਗਵੰਤ ਮਾਨ ਜੀ ਕਰ ਰਹੇ, ਭਗਵੰਤ ਮਾਨ ਜੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰ ਰਹੇ, ਅਸੀਂ ਤਾਂ ਉਹਦੇ ਤੇ ਲੱਗੇ। ਸਰ ਇਹ ਏਜੰਡਾ ਨਹੀਂ ਹੈ, ਇਹ ਕੋਈ ਪੰਜਾਬ ਦਾ ਏਜੰਡਾ ਨਹੀਂ ਹੈ ਕਿ ਕਾਂਗਰਸੀ ਕੌਣ ਕਿਹਨੂੰ ਮਿਲਦਾ, ਬੀਜੇਪੀ ਦਾ ਲੀਡਰ ਕੌਣ ਕਿਹਨੂੰ ਮਿਲਦਾ। ਪੰਜਾਬ ਦੇ ਮੁੱਦੇ ਹੋਰ ਨੇ, ਪੰਜਾਬ ਦੇ ਵਿਕਾਸ ਦੇ ਮੁੱਦਿਆਂ ਦੇ ਉੱਤੇ ਕੰਮ ਕਰ ਰਿਹਾ ਸਰਦਾਰ ਭਗਵੰਤ ਸਿੰਘ ਮਾਨ। ਇਹ ਪੰਜਾਬ ਦੇ ਮੁੱਦੇ ਦੀ ਕੌਣ ਕਿਹਨੂੰ ਮਿਲਦਾ, ਕੌਣ ਕਿਹਦੇ ਨਾਲ ਚਾਹ ਪੀਂਦਾ, ਕੌਣ ਕਿਹਦੇ ਨਾਲ ਜਾਂਦਾ, ਕੌਣ ਕਿਹੜੀ ਸੜਕੇ ਪੈ ਗਿਆ, ਕੌਣ ਕਿਹੜੇ ਰਾਹ ਪੈ ਗਿਆ, ਇਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ।